ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ ਨਵੇਂ ਬਲੌਗ 'ਚ। ਆਹ ਦੇਖੋ ਜੀ, ਸਾਡਾ ਮੈਕਸ ਧੁੱਪ ਸੇਕ ਰਿਹਾ ਹੁਣ। ਤੇ ਆਹ ਦੇਖੋ, ਧੁੱਪ ਬੜੀ ਵਧੀਆ ਨਿਕਲੀ ਹੈ। ਆਹ ਦੇਖੋ, ਧੁੱਪ ਬੜੀ ਵਧੀਆ ਨਿਕਲੀ ਹੈ, ਦਿਨ ਬਹੁਤ ਵਧੀਆ ਇੱਦਾਂ। ਹਲੋ, ਮੈਕਸ ਵੀ ਸਾਡਾ ਧੁੱਪ ਸੇਕ ਰਿਹਾ, ਦੇਖੋ। ਹਨਾ ਮੈਕਸ? ਮੋਟੋ ਵੀ ਨਿਕਲੀ ਬਾਹਰ, ਆ ਦੇਖੋ। ਅੱਜ ਧੁੱਪ ਨਿਕਲੀ ਤੇ ਮੋਟੋ ਵੀ ਬਾਹਰ ਨਿਕਲੀ। ਲੋ ਜੀ, ਦਲਜੀਤ ਦੀਆਂ ਪੈ ਗਈਆਂ ਛੁੱਟੀਆਂ, ਹੁਣ ਲੈ ਰਹੇ ਨੇ ਨਜ਼ਾਰੇ। ਅੱਜ ਪਹਿਲੀ ਛੁੱਟੀ ਸਟਾਰਟ। ਕਿੰਨੇ ਦਿਨਾਂ ਤੱਕ ਪੈ ਗਈਆਂ ਛੁੱਟੀਆਂ?
7 ਦਿਨ, ਹਫ਼ਤੇ ਦੀ।
7 ਦਿਨ ਲੈਣਗੇ ਨਜ਼ਾਰੇ, ਐ ਨਹੀਂ ਪਤਾ ਜਨਵਰੀ ਚ ਵੀ ਛੁੱਟੀਆਂ ਵੱਧ ਜਾਣ। ਮੈਕਸ ਵੀ ਨਜ਼ਾਰੇ ਲੈ ਰਿਹਾ ਉਹਦੇ ਨਾਲ। ਕਤੂਰਾ ਐ ਚੱਕਰ ਕੇ ਜਿਵੇਂ ਕੋਈ ਜਵਾਕ ਨਹੀਂ ਚੱਕਿਆ ਹੁੰਦਾ। ਦੇਖ, ਆ ਗਈ ਮੋਟੋ ਵੀ। ਲੈ, ਮੋਟੋ ਦੀ ਛੁੱਟੀਆਂ ਪੈ ਗਈਆਂ ਹੈ ਨਾ ਮੋਟੋ? ਪੈ ਗਈ। ਕਿੰਨੇ ਦਿਨ ਦੀਆਂ?
7, 10। 7।
10 ਦਿਨ ਦੀਆਂ।
ਹੈਂ? 10। 10 ਦੀ।
ਫਿਰ ਤਾਂ ਨਜ਼ਾਰੇ ਆ ਗਏ ਹਨਾ, ਛੁੱਟੀਆਂ ਪੈ ਗਈਆਂ ਹਨਾ, ਇੰਨੇ ਦਿਨ ਦੀਆਂ ਹਨਾ?
10 ਨਹੀਂ ਜੀ, 7।
ਕਿੰਨੀ ਤਰੀਕ ਤੱਕ? ਕਿੰਨੀ ਤਰੀਕ ਤੱਕ ਆ?
3।
ਕਿੰਨੀ ਤਰੀਕ ਤੱਕ?
ਪਤਾ ਨਹੀਂ।
ਕਿੰਨੀ ਤਰੀਕ ਤੱਕ ਪੈ ਗਿਆ?
3।
ਅੱਛਾ ਜੀ, ਫਿਰ ਤਾਂ ਨਜ਼ਾਰੇ ਆ ਗਏ ਮੋਟੋ ਤੋਂ ਬਈ। ਨਜ਼ਾਰੇ ਲੈਂਗੇ ਨਾ ਤਾਂ ਫਿਰ ਪੂਰੇ ਐਨ ਇੰਜੋਏ ਕਰਾਂਗੇ ਛੁੱਟੀਆਂ।
ਹੋਰ ਹੀ ਵੱਧ ਜੇ।
ਅੱਛਾ, ਜਾਂਦੇ ਨਹੀਂ ਕਿਤੇ, ਘੁੰਮਣ ਨਹੀਂ ਜਾਂਦੇ? ਘੁੰਮਣ ਨਹੀਂ ਜਾਂਦੇ ਕਿਤੇ?
ਪਤਾ ਨਹੀਂ। ਘੁੰਮਣ ਵਾਸਤੇ ਥੋੜੀ ਐ ਛੁੱਟੀਆਂ ਪੈਣ।
ਹਾਂ, ਕਰਮਾਂ ਨਾਲ। ਅੱਛਾ।
ਢਿੱਡ ਤਾਂ ਰੱਬ ਏ ਦਿੰਦਾ। ਜੇ ਬਾਬਾ ਦਾ ਲੰਗਰ ਖੁੱਲ੍ਹਾ
ਜੇ ਘਰ ਬਗਾਨਾ ਨਾ, ਕੁੱਤੇ ਨੂੰ ਸ਼ਰਮ ਚਾਹੀਦੀ।
ਨਾਲ ਕੀ ਕਰਨਾ ਹੈ? ਨਾਲ ਕੀ ਕਰਨਾ ਹੈ?
ਹੈਂ? ਮੈਂ ਵੀਡੀਓ ਬਣਾਉਣ ਆਇਆ ਤੁਹਾਡੀ ਵੀ ਕਿੰਨੇ ਕਿੰਨੇ ਕੀ ਕੁਛ ਖਾਓਗੇ ਤੁਸੀਂ।
ਪਹਿਲਾਂ ਖਾ ਗਿਆ ਪੰਜ ਬ੍ਰੈਡ ਉਹ।
ਕਿਹੜੇ? ਮੈਂ ਕਿਹੜੇ ਖਾ ਗਿਆ? ਮੈਂ ਕਿਹੜੇ ਖਾ ਗਿਆ?
ਦਾੜ੍ਹੀ ਦਾ ਸਾਫ਼ ਕਰ ਲੈ, ਜਿਹੜੀ ਦਾੜ੍ਹੀ 'ਚ ਫਸੇ ਪਏ ਨੇ।
ਇਹ ਗੁਰੂ ਦਾ ਲੰਗਰ ਹੈ ਇਹ। ਆਹ ਦੇਖ ਸੰਗਤ ਦੇ, ਇਹ ਸਾਰੀ ਸੰਗਤ।
ਜੇ ਗੁਰੂ ਦਾ ਲੰਗਰ ਸਮਝ ਕੇ ਖਾਓਗੇ ਨਾ, ਫੇਰ ਗੁਰੂ ਦਾ ਲੰਗਰ ਆ। ਜੇ ਐਵੇਂ ਵੀ ਹਾਂ ਵੀ ਹਲਕਾ ਵਾਂਗੂ ਖਾਓਗੇ ਫੇਰ। ਹਾਂ, ਲੰਗਰ ਆ ਤੁਸੀਂ ਤੀਜੇ ਜਾ ਕੇ।
ਆਹ ਬੰਦਾ ਚਾਰ ਪਰੌਂਠੇ ਖਾ ਗਿਆ, ਉਹਨੂੰ ਇੱਕ ਪਰੌਂਠਾ ਮਿਲਿਆ। ਉਹ ਬੰਦੇ ਨੇ ਚਾਹ ਪੀਤੀ ਆ, ਬਾਕੀ ਅੱਠ ਅੱਠ ਬ੍ਰੈਡ ਖਾ ਗਏ ਬੰਦੇ ਦੇਖੋ।
ਹੋਰ ਗਲਤ ਗੱਲ ਆ ਯਾਰ।
ਬਾਕੀ ਨੇ ਜੇਬਾਂ ਕੰਨੀ ਨੇ ਹਲੇ ਧਿਆਨ ਨਹੀਂ ਮਾਰਿਆ ਬਾਈ।
ਮਹਾਰਾਜ ਨੇ ਸਾਡੀ ਕਿਸਮਤ 'ਚ ਲਿਖਿਆ ਸਾਨੂੰ ਤਾਂ ਮਿਲਿਆ।
ਹੋਰ ਦਾ ਵੀਰੇ ਦੇਖੋ, ਹੋਰ ਦਾ ਵੀਰੇ ਮੈਨੂੰ ਪਤਾ ਨਹੀਂ, ਆਹ ਬੰਦੇ ਦੀਆਂ ਜੇਬਾਂ ਜ਼ਰੂਰ ਚੈੱਕ ਕਰੂੰ ਮੈਂ ਜਾਂਦਾ ਹੋਇਆ।
ਕਿਹੜੇ ਦੀਆਂ?
ਮਹਾਰਾਜ ਨੇ ਸਾਡੀ ਕਿਸਮਤ 'ਚ ਲਿਖਿਆ ਹਾਂ ਅਸੀਂ ਖਾ ਰਹੇ, ਇਹਨਾਂ ਦੀ ਕਿਸਮਤ 'ਚ ਹੈ ਨਹੀਂ, ਇਹ ਭੁੱਖੇ ਮਰਨਗੇ।
ਅੱਛਾ ਅੱਛਾ, ਠੀਕ ਆ, ਠੀਕ ਆ, ਠੀਕ ਆ।
ਹਾਂ ਵੀਰੇ, ਹੋਰ ਦੀ ਕਿਸੇ ਦੇ ਮਾਰਿਆ, ਇਹ ਬੰਦੇ ਦੇ ਮੈਂ ਜਾਂਦਾ ਹੋਇਆ ਜ਼ਰੂਰ ਜੇਬਾਂ ਚੈੱਕ ਕਰੂੰ। ਇੱਧਰੋਂ ਲਿਫਾਫੇ ਚੋਂ ਇਹ ਟੋਟੇ ਤੋੜੀ ਜਾਂਦਾ ਬਾਈ, ਠੀਕ ਆ। ਇਹ ਬੰਦੇ ਦਾ ਖਾਸ ਕਰ ਧਿਆਨ ਰੱਖਿਆ ਜਾਵੇ, ਕਿਤੇ ਵੀ ਕਿਸੇ ਵੀ ਲੰਗਰ 'ਚ ਪਹੁੰਚ ਰਿਹਾ, ਕਿਤੇ ਵੀ ਪਹੁੰਚ ਰਿਹਾ ਫਿਰ, ਜਿੱਥੇ ਵੀ ਜਾ ਰਿਹਾ, ਇਹ ਬੰਦੇ ਦਾ ਖਾਸ ਕਰ ਜ਼ਿਆਦਾਤਰ ਜ਼ਿਆਦਾ ਧਿਆਨ ਰੱਖਿਆ ਜਾਵੇ। ਆਪਦੇ ਵੀਰੇ ਬਟੂਏ ਬਟੂਏ ਸਾਰੇ ਬੂਟੀਆਂ ਜੇਬਾਂ 'ਚ ਰੱਖੋ।
ਇੱਕ ਆਹ ਬੰਦਾ, ਆਹ ਬੰਦਾ ਬਹੁਤ ਜਨਮਾਂ ਜਨਮਾਂ ਤੋਂ ਭੁੱਖਾ ਇਹ।
ਬਲੱਕਦੀ ਹੈ, ਸਾਡੇ ਨਾਲ ਰਹਿੰਦਾ ਫਿਰ।
ਦੇਖੋ, ਇਹ ਗੁਰੂ ਦਾ ਲੰਗਰ ਹੈ, ਅਟੁੱਟ ਵਰਤ ਰਿਹਾ, ਜੋ ਸਾਰੀ ਸੰਗਤ ਖਾ ਰਹੀ ਹੈ, ਅਸੀਂ ਵੀ ਖਾ ਰਹੇ ਹਾਂ, ਅਸੀਂ ਵੀ ਲੱਗੇ ਹਾਂ।
ਲੰਗਰ ਛਕੋ, ਲੰਗਰ ਨੂੰ ਕੋਈ ਮਨਾਹੀ ਨਹੀਂ, ਪਰ ਜਿਹੜੀ ਇਹ ਜੇਬ ਕਤਰੇ ਵਾਲੀ ਗੱਲ ਹੈ ਨਾ, ਪ੍ਰੋਬਲਮ ਆ।
ਹਾਂ, ਹਾਂ।
ਇਹ ਆਹ ਬੰਦੇ ਕੰਨੀ ਵੀਰੇ ਕੈਮਰਾ ਕਰੋ। ਇਹ ਬੰਦੇ ਦੀ ਵੀਰੇ ਸ਼ਕਲ ਪਛਾਣ ਲਓ, ਯੱਕ ਦੀ ਸਾਡੇ ਨਾਲ ਰਿਹਾ ਸਾਲੀ, ਸਾਨੂੰ ਆਪ ਸ਼ਰਮ ਨਹੀਂ ਆਉਂਦੀ ਹੈ ਵੀਰੇ, ਦੱਸ ਦਿਓ ਇਹ ਬੰਦਾ।
ਕਾ ਲੱਗਿਆ ਹੋਇਆ ਤੇਰਾ? ਲੰਗਰਾਂ ਦਾ ਵੈਰੀ ਹੈ ਜੀ।
ਸ੍ਰੀ ਦਰਬਾਰ ਸ੍ਰੀ ਅੰਮ੍ਰਿਤਸਰ ਸਾਹਿਬ। ਪੰਜ ਵਾਰ ਪੀ ਲਈ ਨਾ ਬਾਈ ਨੇ ਚਾਹ।
ਇਹ ਵੀਰੇ ਤੁਹਾਨੂੰ ਹੁਣ ਅੱਧਾ ਦਿਖਾ ਰਹੇ ਨੇ। ਪਿੱਛੇ ਹੋ ਕੇ ਗੱਲ ਕਰ। ਅੱਧਾ ਕੁ ਤਾਂ ਇਹ ਆਉਂਦੇ ਆਉਂਦੇ ਰਾਹ 'ਚ ਨਿਬੇੜਤਾ ਇਹਨਾਂ ਨੇ। ਤੇ ਆਹ ਵੀਰ ਆ ਜਿਹੜਾ ਆਪਣਾ,
ਹੋਰ ਇਹ ਰਿਪੋਰਟਰ ਬਣ ਗਿਆ ਪੱਕਾ।
ਨਹੀਂ, ਜਿਹੜਾ ਆਹ ਵੀਰ ਹੈ, ਤੇ ਆਹ ਵੀਰ ਹੈ ਜਿਹੜਾ ਆਪਣਾ, ਇਹਨੇ ਮਾਤ ਪਾ ਰੱਖੀ ਆ, ਭੈਣ ਦਰੇਜ ਕੂੜੇ ਨੂੰ ਵੀ ਮਾਤ ਪਾ ਰੱਖੀ ਆ। ਇਹਨਾਂ ਦਾ ਕਹਿੰਦਾ ਊਂਠ ਦਿਨ ਚ ਪਾਣੀ ਨਹੀਂ ਪੀਂਦਾ ਜਿੰਨਾ ਇਹ ਖਾ ਜਾਂਦਾ।
ਚਾਹ ਪੀ ਜਾਂਦਾ।
ਖਾ ਲੈਂਦਾ ਵੀਰੇ।
ਆਹ ਵੀਰ ਨੂੰ ਵੀ ਸ਼ਾਬਾਸ਼ ਦੇਣੀ।
ਆਹ ਟੋਪੀ, ਆਹ ਟੋਪੀ ਵੀਰੇ ਕਿਸੇ ਕੰਮ
ਧੰਨਵਾਦ ਮੇਰੇ ਪਿਆਰੇ ਸਾਥੀ ਦਾ, ਜਿਹੜਾ ਸਾਨੂੰ ਇੰਨਾ ਮਾਣ ਬਖਸ਼ਿਆ।
ਇਹਨੇ ਅੱਜ ਤੱਕ ਕਦੇ ਬੰਦੇ ਨੇ ਟੋਪੀ ਨਹੀਂ ਲਈ ਤੇ ਇਹ ਟੋਪੀ ਲੈਣ ਦਾ ਕਾਰਨ ਇੱਕ ਹੈ ਵੀਰੇ, ਇਹ ਸਿਆਲ 'ਚ ਟੋਪੀ ਵਾਲਾ ਤਾਂ ਵੀਰੇ ਜੈਕਟ ਜਾਂ ਕੋਟ ਲੈਂਦਾ ਵਾ। ਜਿੱਥੇ ਵੀ ਲੰਗਰ ਹੁੰਦਾ, ਇਹਨੇ ਕੁਝ ਨਹੀਂ ਕਰਨਾ, ਦੰਦੀ ਵੱਢੀ ਪਿੱਛੇ ਪਾਇਆ, ਦੰਦੀ ਵੱਢੀ ਪਿੱਛੇ ਪਾਇਆ।
ਭਾਈ ਖਾ ਲਿਆ, ਪੀ ਲਿਆ, ਹੰਘਾ ਲਿਆ ਜੀ, ਠੀਕ ਆ, ਪਰ ਉਂਗਲੀ ਨਾਲ।
ਇਹ ਜਾਂ ਗੁਰੂ ਦੇ ਲੰਗਰ 'ਚ ਥੋੜੀ ਬੋਲੇ। ਹੁਣ ਕਿੱਥੇ ਖੜੇ ਹੈਗੇ ਆਪਾਂ? ਸ਼ਰਮ ਨਹੀਂ ਆਉਂਦੀ? ਇਹ ਵੀਰੇ ਬੇਸ਼ਰਮ ਬੰਦੇ ਯਾਰ, ਇਹਨਾਂ ਨੂੰ ਕੀ ਪਤਾ। ਉਹ ਆਪਣੇ ਚਾਰ ਸਾਹਿਬਜ਼ਾਦੇ ਨੇ ਵੀਰੇ, ਵੈਸੇ ਆਪਣੇ ਹੈਗੇ ਤਾਂ ਪੰਜ ਸੀਗੇ ਸਾਹਿਬਜ਼ਾਦੇ, ਪੰਜ। ਠੀਕ ਆ। ਕਿਹੜਾ ਸੀਗਾ ਤੁਸੀਂ ਆਪ ਦੱਸ ਦਿਓ ਵੀਰੇ, ਸਿਆਣੇ ਹੋ, ਕਿਹੜਾ ਸੀ ਦੱਸੋ।
ਤੂੰ ਦੱਸ ਦੇ, ਤੈਨੂੰ ਵੱਧ ਪਤਾ ਸਾਨੂੰ।
ਵੀਰੇ, 10-10 ਬ੍ਰੈਡ ਖਾ ਕੇ ਚੱਲੇ ਵੀਰੇ। ਹਾਲੇ ਕਹਿੰਦੇ ਜਾ ਕੇ ਰੋਟੀ ਖਾਣੀ ਆ, ਸ਼ਰਮ ਨਹੀਂ ਆ ਰਹੀ।
ਆ ਲੋ ਜੀ, ਖਾ ਕੇ ਚਾਰ ਚਾਰ ਪੰਜ ਪੰਜ ਬ੍ਰੈਡ ਤੇ ਹੁਣ ਆਹ ਦੇਖੋ ਸਾਰੇ ਚੱਲੇ ਨੇ। ਲੈ ਹੁਣ ਰੋਟੀਆਂ, ਲੈ ਹੁਣ ਰੋਟੀਆਂ ਮਿਲਣਗੇ ਹੁਣ ਜਾ ਕੇ।
ਪੰਜ ਪੰਜ ਬ੍ਰੈਡ।
ਆ ਅਜੇ ਵੀ ਰੱਜੇ ਨਹੀਂ ਹੈਗੇ। ਅਜੀਤ ਕੀ ਕਹਿੰਦਾ, ਅਜੀਤ ਤੋਂ ਸੁਣ ਲਓ ਜੀ।
ਦੇਖੋ ਜੀ, ਹੁਣ ਰੋਟੀ ਖਾਵਾਂਗੇ।
ਹਾਂ।
ਪ੍ਰਸ਼ਾਦਾ ਵੀ ਛਕਣਾ।
ਪਰ ਇਹ ਗੱਲ ਦੀ ਸ਼ਰਮ ਨਹੀਂ ਆ ਰਹੀ ਬੰਦਿਆਂ ਨੂੰ, ਕਹਿੰਦੇ ਨੂੰ ਹਲੇ ਰੋਟੀ ਖਾਵਾਂਗੇ।
ਗਲਤ
ਹਲੇ ਕੋਈ ਆਸ ਹੈ
ਹਲੇ ਵੀ ਕੋਈ ਆਸ ਨਹੀਂ, ਹਲੇ ਵੀ ਰੋਟੀ ਖਾਵਾਂਗੇ। ਜਵਾਬ ਤਾਂ ਲੈ ਲਓ ਵੀ ਫਿਰ ਹੁਣ ਪ੍ਰਸ਼ਾਦਾ ਨਾ ਛਕੀਏ?
ਨਾ, ਹਾਂ, ਭੁੱਖੇ ਹਾਂ, ਹੁਣ ਇੰਨਾ ਕੁ ਖਾ ਲਿਆ ਯਾਰ, ਹੁਣ ਰੋਟੀ
ਭੁੱਖੇ ਰਹੀਏ। ਭੁੱਖੇ ਮਰ ਜਾਈਏ।
ਵੀਰੇ ਦੇਖ ਲਓ, ਮੇਸਤੀ ਨਾਲ ਭਰੇ ਆ ਰਹੇ ਨੇ, ਉਹਨਾਂ ਨੂੰ ਐ ਆ ਵੀ ਸੜਕ ਦੇ ਵਿਚਾਲੇ ਲੱਗ ਜਾਈਏ।
ਆ ਸਾਡੇ ਫੋਨ ਸੋਨੀ ਵੀ ਹੁਣ ਪ੍ਰਸ਼ਾਦਾ ਖਾਣਾ ਨਹੀਂ।
ਤੁਰਿਆ ਨਹੀਂ ਜਾ ਰਿਹਾ ਮੇਰੇ ਵੀਰ ਤੋਂ।
ਪ੍ਰਸ਼ਾਦਾ।
ਆ ਦੇਖ, ਆ ਤਬਾਹੀ ਮਚਾ ਰਹੀ ਹੈ ਬੰਦੇ ਦਾ ਸਵੇਰ ਦੀ। ਆ ਦੇਖ, ਅਜੀਤ ਕਿੱਥੇ ਰਹਿ ਮਣੇ ਤੁਰਿਆ ਰਿਹਾ। ਤੁਹਾਨੂੰ ਪਹਿਲਾਂ ਵੀ ਅਸੀਂ ਵੀਡੀਓ 'ਚ ਦਿਖਾਇਆ ਕਿ ਪਹਿਲਾਂ ਪਰੌਂਠੇ ਖਾ ਕੇ, ਬ੍ਰੈਡ ਖਾ ਕੇ ਆਇਆ ਇਹ। ਆ ਦੇਖੋ, ਹੁਣ ਫੇਰ ਇਹ ਲੰਗਰ ਖਾ ਕੇ ਆਇਆ। ਦੇਖੋ, ਤਬਾਹੀ ਮਚਾ ਰੱਖੀ ਹੈ ਪੂਰੀ ਇਹਨੇ। ਆ ਦੇਖੋ, ਢਿੱਡ ਦੇਖ ਲਓ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਤਬਾਹੀ ਮਚਾਈ ਪਈ ਹੈ ਬੰਦੇ ਨੇ ਪੂਰੇ।
ਇਹ ਲੰਗਰ ਖਾਣ ਵਾਸਤੇ। ਉਧਰ ਨੂੰ ਕਰ ਦੋ ਕੈਮਰਾ, ਪ੍ਰਸ਼ਾਦਾ ਉਧਰ ਚੱਲ ਰਿਹਾ ਹੈ।
ਇਹ ਬੰਦੇ ਨੇ ਪੂਰੀ ਤਬਾਹੀ ਮਚਾਈ ਹੋਈ ਆ, ਪੂਰੀ ਜੀ ਪੂਰੀ। ਇਹ ਲੰਗਰਾਂ ਦਾ ਵੈਰੀ ਹੈ, ਇਹ ਲੰਗਰਾਂ ਦਾ। ਸਰਹੰਦ ਨੂੰ ਜਾ ਰਹੇ ਨੇ ਸੰਗਤ।